ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਚੌਵੀ ਕੁੰਡੇ ਪਾਏ ਆ ਜੀ। ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਚਾਰ ਕੁੰਡੇ ਆਪਾਂ ਵੱਧ ਪਾਉਣੇ ਆ, ਇੱਕ ਇੱਕ ਆਪਣਾ ਸਾਈਡ ਦਾ ਤੇ ਦੋ ਕੁੰਡੇ ਆਹ ਵਾਲੇ ਵੱਧ। ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਆਪਾਂ ਚਾਰ ਕੁੰਡੇ ਜਾਣੇ ਦੀ ਵੱਧ ਪਾ ਲੈਣੇ ਆ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਬਹੁਤ ਹੀ ਸੋਹਣਾ ਹੈ ਤੇ ਬਹੁਤ ਜਲਦੀ ਬਣਦਾ, ਬਹੁਤ ਪਿਆਰਾ ਲੱਗਦਾ। ਕੁਛ ਵੀ ਬਣਾਓ, ਕੋਟੀ, ਸਵੈਟਰ, ਜੈਕਟ। ਤੇ ਜੇਕਰ ਤੁਸੀਂ ਬਾਰਡਰ ਬਣਾਉਣਾ ਚਾਹੁੰਦੇ ਹੋ ਤਾਂ ਬਾਰਡਰ ਵੀ ਬਹੁਤ ਸੋਹਣਾ ਲੱਗਦਾ। ਜੇ ਉਹ ਸਾਰੇ 'ਚ ਪਾਉਣਾ ਤਾਂ ਸਕੀਵੀ ਵਗੈਰਾ ਬਣਾਉਣੇ ਜਿਵੇਂ, ਤਾਂ ਸਕੀਵੀ 'ਚ ਤਾਂ ਬਹੁਤ ਸੋਹਣਾ ਲੱਗਣ ਵਾਲਾ ਡਿਜ਼ਾਈਨ ਹੈ ਜੀ। ਤੇ ਆਪਾਂ ਆਹ ਉਲਟੀ ਸਿਲਾਈ ਬਣਾ ਲਈ ਸੀ ਕੁੰਡੇ ਪਾ ਕੇ, ਆਪਾਂ ਸਿੱਧੇ ਪਾਸੇ ਉਲਟੀ ਸਿਲਾਈ ਬਣਾ ਲਈ ਆਹ ਤੇ ਉਲਟੇ ਪਾਸੇ ਤੋਂ ਸਿੱਧੀ। ਤੇ ਹੁਣ ਆਪਾਂ ਡਿਜ਼ਾਈਨ ਪਾਉਣਾ ਸਟਾਰਟ ਕਰਦੇ ਹਾਂ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਨਵੇਂ ਦੇਖਣ ਵਾਲੇ ਜ਼ਰੂਰ ਚੈਨਲ ਨੂੰ subscribe ਕਰ ਲੈਣ। ਤੇ ਹੁਣ ਆਪਾਂ ਇੱਕ ਕੁੰਡਾ ਤਾਰ ਲਿਆ ਤੇ ਹੁਣ ਆਪਾਂ ਦੇਖੋ ਜੀ, ਆਹ ਕੁੰਡੇ ਜਿਹੜੇ ਨਾ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬਣਾਉਣਾ ਹੈ ਸਿੱਧੇ। ਆਪਾਂ ਇਸ ਤਰ੍ਹਾਂ ਬਣਾਉਂਦੇ ਆ ਨਾ, ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬਣਾਉਣਾ। ਦੋ ਕੁੰਡੇ ਆਪਾਂ ਸਿੱਧੇ ਬਣਾ ਲਏ ਜੀ। ਤੇ ਧਾਗਾ ਹੁਣ ਆਪਾਂ ਰੱਖਾਂਗੇ ਆਪਣੇ ਇੱਧਰ ਕਰਾਂਗੇ। ਤੇ ਹੁਣ ਆਪਾਂ ਲਵਾਂਗੇ ਜੀ ਤਿੰਨ ਕੁੰਡੇ। ਆਪਾਂ ਇਹਨਾਂ ਨੂੰ ਥੋੜ੍ਹੇ ਜਿਹੇ ਇਸ ਤਰ੍ਹਾਂ ਲੂਜ ਕਰ ਲਵਾਂਗੇ। ਤਿੰਨ ਕੁੰਡੇ ਆਪਾਂ ਲੈ ਲਏ, ਧਾਗਾ ਆਪਣੇ ਵੱਲ ਹੈ। ਹੁਣ ਆਪਾਂ ਇਹਨਾਂ ਦਾ ਤਿੰਨਾਂ ਤੋਂ ਇੱਕ ਕੁੰਡਾ ਬਣਾ ਲੈਣਾ। ਤਿੰਨਾਂ ਤੋਂ ਇੱਕ ਕੁੰਡਾ ਬਣਾ ਕੇ ਆਪਾਂ ਇਹਨਾਂ ਨੂੰ ਦੋਵਾਂ ਨੂੰ, ਦੋ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਸਿਲਾਈ ਤੇ ਲੈ ਲਵਾਂਗੇ ਤੇ ਆਹ ਜਿਹੜਾ ਲਾਸਟ ਵਾਲਾ ਕੁੰਡਾ ਇਹਨੂੰ ਆਪਾਂ ਇਸ ਤਰ੍ਹਾਂ ਛੱਡ ਦਾਂਗੇ। ਇਹਨਾਂ ਦੋਵਾਂ ਕੁੰਡਿਆਂ ਨੂੰ ਆਪਾਂ ਇੱਕ ਵਾਰੀ ਫਿਰ ਬਣਾ ਲਵਾਂਗੇ। ਹੁਣ ਜੀ ਆਪਣੇ ਆਹ ਪੰਜ ਕੁੰਡੇ ਹੋ ਗਏ। ਦੋ ਕੁੰਡੇ ਆਪਾਂ ਸਿੱਧੇ ਬਣਾਏ, ਤਿੰਨ ਕੁੰਡੇ ਆਪਣੇ ਆਹ ਤਿੰਨ ਕੁੰਡਿਆਂ ਦਾ ਡਿਜ਼ਾਈਨ ਸੀ। ਹੁਣ ਆਪਾਂ ਦੋ ਕੁੰਡੇ ਫਿਰ ਇਸ ਤਰ੍ਹਾਂ ਹੀ ਬਣਾਵਾਂਗੇ, ਇਸ ਤਰ੍ਹਾਂ ਪਾਵਾਂਗੇ ਸਿਲਾਈ।
ਇਹ ਫਸਟ ਸਿਲਾਈ ਕਰਕੇ ਹੈ ਜੀ। ਜਦੋਂ ਇੱਕ ਵਾਰ ਚੱਲ ਪਿਆ ਡਿਜ਼ਾਈਨ ਫਿਰ ਤਾਂ ਬਹੁਤ ਸੌਖਾ ਬਣਦਾ ਹੈ। ਆਹ ਤਿੰਨ ਕੁੰਡੇ ਆਪਾਂ ਲੈ ਲਏ ਸਿਲਾਈ ਤੇ, ਇੱਕ ਵਾਰੀ ਬਣਾ ਲਏ। ਤੇ ਹੁਣ ਥੋੜ੍ਹੇ ਜਿਹੇ ਇਸ ਤਰ੍ਹਾਂ ਔਖੇ ਲੱਗਦੇ, ਆਪਾਂ ਦੋ ਕੁੰਡੇ ਸਿਲਾਈ ਤੇ ਲੈ ਲਏ ਹੈਗੇ ਆ ਮੂਹਰਲੇ, ਤੇ ਆਹ ਪਿਛਲਾ ਕੁੰਡਾ ਆਪਾਂ ਉਤਾਰ ਦੇਵਾਂਗੇ। ਤੇ ਇਹਨਾਂ ਨੂੰ ਦੋ ਕੁੰਡਿਆਂ ਨੂੰ ਆਪਾਂ ਇੱਕ ਵਾਰੀ ਫੇਰ ਬਣਾ ਲਵਾਂਗੇ। ਤਿੰਨ ਕੁੰਡੇ ਸੀ, ਆਪਾਂ ਤਿੰਨਾਂ ਤੋਂ ਤਿੰਨ ਹੀ ਫੇਰ ਬਣਾ ਲੈਣੇ ਜੀ। ਦੋ ਕੁੰਡੇ ਸਿੱਧੇ, ਆਹ ਦੋ ਕੁੰਡੇ ਆਪਾਂ ਇਸ ਤਰ੍ਹਾਂ ਬਣਾਉਣੇ ਆ ਜੀ। ਤਿੰਨ ਕੁੰਡੇ ਆਪਾਂ ਲਏ ਸਿਲਾਈ ਤੇ ਇੱਕ ਵਾਰੀ ਬਣਾਏ। ਥੋੜ੍ਹੀ ਜਿਹੀ ਵੀਡੀਓ ਸਾਫ਼ ਨਹੀਂ ਆ ਰਹੀ। ਦੋ ਕੁੰਡੇ ਆਪਾਂ ਆਪਾਂ ਲਾਸਟ ਵਾਲਾ ਕੁੰਡਾ ਆਪਾਂ ਛੱਡਤਾ ਸੀ ਸਿਲਾਈ ਤੋਂ, ਦੋ ਕੁੰਡੇ ਆਪਾਂ ਫਿਰ ਇੱਕ ਵਾਰੀ ਇਸ ਤਰ੍ਹਾਂ ਬਣਾ ਲੈਣੇ ਆ। ਦੋ ਕੁੰਡੇ ਆਪਾਂ ਇਸ ਤਰ੍ਹਾਂ ਬਣਾਵਾਂਗੇ ਸਿੱਧੇ। ਆਹ ਤਿੰਨ ਕੁੰਡੇ ਆਪਾਂ ਫਿਰ ਲਵਾਂਗੇ ਸਿਲਾਈ ਤੇ। ਇਹਨਾਂ ਨੂੰ ਇੱਕ ਵਾਰੀ ਬਣਾ ਲਿਆ। ਹੁਣ ਇੱਥੇ ਧਿਆਨ ਨਾਲ ਦੇਖ ਲਿਓ ਜੀ, ਆਪਾਂ ਹੁਣ ਆਹ ਇਹ ਵੈਸੇ ਤਾਂ ਨਾਲ ਹੀ ਬਣ ਜਾਂਦੇ, ਪਰ ਪਹਿਲੀ ਸਿਲਾਈ ਕਰਕੇ ਨਹੀਂ ਬਣ ਰਹੇ, ਇਸ ਲਈ ਆਪਾਂ ਆਹ ਦੋ ਕੁੰਡੇ ਲੈ ਲਏ ਸਿਲਾਈ ਤੇ, ਤੇ ਆਹ ਕੁੰਡਾ ਆਪਾਂ ਇਸ ਤਰ੍ਹਾਂ ਛੱਡ ਦਾਂਗੇ। ਇਹਨਾਂ ਨੂੰ ਇਸ ਸਿਲਾਈ ਤੇ ਲੈ ਕੇ ਇੱਕ ਵਾਰੀ ਆਪਾਂ ਫਿਰ ਬਣਾ ਲਵਾਂਗੇ। ਐਂਡ ਤੇ ਆਪਣੇ ਕੋਲੇ ਦੋ ਕੁੰਡੇ ਰਹਿ ਗਏ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਿੱਧੇ ਬਣਾ ਲਵਾਂਗੇ। ਉਲਟੀ ਸਾਈਡ ਤੋਂ ਦੇਖੋ ਜੀ, ਇਹ ਆਪਾਂ ਸਿਲਾਈ ਬਣਾਉਣੀ ਹੈਗੀ ਉਲਟੀ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਸਿੰਪਲ ਹੀ ਬਣਾ ਲੈਣਾ ਜਿਵੇਂ ਆਪਾਂ ਆਮ ਬਣਾਉਂਦੇ ਆ। ਧਾਗਾ ਫੇਰ ਪਿੱਛੇ ਕਰਾਂਗੇ। ਹੁਣ ਆਪਣੇ ਕੋਲੇ ਆਹ ਤਿੰਨ ਕੁੰਡੇ ਹੋ ਗਏ। ਇੱਥੇ ਆਪਾਂ ਵਲ ਪਾਉਣਾ ਭੁੱਲ ਗਏ ਸੀਗੇ ਜੀ। ਆਹ ਆਪਣੇ ਕੋਲ ਤਿੰਨ ਕੁੰਡੇ ਹੋ ਗਏ, ਇਸ ਤਰ੍ਹਾਂ ਬਣਾਏ, ਤਿੰਨਾਂ ਨੂੰ ਇੱਕ ਵਾਰੀ ਬਣਾ ਲਿਆ, ਫਿਰ ਦੋ ਕੁੰਡੇ ਆਪਾਂ ਬਣਾ ਲਾਂਗੇ ਜੀ। ਹੁਣ ਆਪਾਂ ਤਿੰਨਾਂ ਨੂੰ ਇਸ ਤਰ੍ਹਾਂ ਛੱਡ ਦਾਂਗੇ, ਦੋ ਕੁੰਡੇ ਉਲਟੇ, ਨਾਲ ਜਿੱਥੇ ਵੀ ਆਪਣੇ ਕੋਲੇ ਤਿੰਨ ਕੁੰਡੇ ਆ, ਆਪਾਂ ਧਾਗਾ ਪਿੱਛੇ ਕਰਾਂਗੇ। ਤਿੰਨ ਕੁੰਡੇ ਆਪਾਂ ਇਕੱਠੇ ਲਵਾਂਗੇ, ਉਲਟੀ ਸਾਈਡ ਹੈ ਜੀ, ਇੱਕ ਵਾਰੀ ਬਣਾਇਆ। ਤੇ ਹੁਣ ਆਪਾਂ ਇਹਨਾਂ ਨੂੰ ਦੋ ਕੁੰਡਿਆਂ ਨੂੰ ਫਿਰ ਤੋਂ ਬਣਾ ਲਵਾਂਗੇ। ਆਹ ਕੁੰਡਾ ਆਪਾਂ ਇੱਕ ਛੱਡਤਾ, ਦੋ ਕੁੰਡਿਆਂ ਨੂੰ ਆਪਾਂ ਫਿਰ ਤੋਂ ਬਣਾ ਲਵਾਂਗੇ। ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਤਿੰਨ ਕੁੰਡੇ ਆਪਾਂ ਇਕੱਠੇ ਲਵਾਂਗੇ ਸਿਲਾਈ ਤੇ, ਇੱਕ ਵਾਰੀ ਬਣਾਇਆ। ਫਿਰ ਆਹ ਕੁੰਡਾ ਆਪਾਂ ਛੱਡ ਦਾਂਗੇ ਤੇ ਦੋ ਕੁੰਡੇ ਆਪਾਂ ਫਿਰ ਸਿਲਾਈ ਤੇ ਲੈ ਲਏ, ਇਹਨਾਂ ਨੂੰ ਇੱਕ ਵਾਰੀ ਫਿਰ ਬਣਾ ਲਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਛੱਡ ਦਾਂਗੇ, ਦੋ ਕੁੰਡੇ ਫਿਰ ਉਲਟੇ। ਆਹ ਤਿੰਨ ਕੁੰਡੇ ਆ, ਧਾਗਾ ਇੱਧਰ ਕਰਾਂਗੇ ਆਪਾਂ, ਵਲ ਪਾਉਣਾ। ਤਿੰਨ ਕੁੰਡੇ ਆਪਾਂ ਸਿਲਾਈ ਤੇ ਲੈ ਲਏ, ਇੱਕ ਵਾਰੀ ਬਣਾ ਲਿਆ। ਫਿਰ ਆਹ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਛੱਡ ਦਾਂਗੇ। ਹੁਣ ਛੱਡਣ ਦਾ ਮਤਲਬ ਇਹ ਹੈ ਵੀ ਆਪਾਂ ਇੱਥੇ ਸਿਲਾਈ ਤੇ ਰਹਿਣ ਦੇਵਾਂਗੇ, ਇਹਨੂੰ ਆਪਾਂ ਨਾਲ ਨਹੀਂ ਲੈਣਾ। ਤੇ ਦੋ ਕੁੰਡੇ ਆਪਾਂ ਇੱਕ ਵਾਰੀ ਫਿਰ ਬਣਾ ਲਵਾਂਗੇ। ਹੁਣ ਆਪਾਂ ਇਹਨਾਂ ਨੂੰ ਤਿੰਨਾਂ ਨੂੰ ਇਸ ਤਰ੍ਹਾਂ ਤਾਰ ਦਾਂਗੇ। ਹੁਣ ਆਪਾਂ ਸਿੱਧੀ ਸਾਈਡ ਆ ਗਏ ਫਿਰ ਤੋਂ। ਫਿਰ ਤੋਂ ਦੇਖੋ ਸਿੱਧੇ ਪਾਸੇ ਆਪਾਂ ਆਹ ਇਸ ਤਰ੍ਹਾਂ ਬਣਾਉਣੇ ਆ ਕੁੰਡੇ, ਇਸ ਤਰ੍ਹਾਂ ਸਿਲਾਈ ਪਾ ਕੇ ਬਣਾਉਣੇ ਆ। ਫਿਰ ਧਾਗਾ ਆਪਣੇ ਵੱਲ ਕਰਾਂਗੇ। ਹੁਣ ਆਪਾਂ ਤਿੰਨ ਕੁੰਡੇ ਫਿਰ ਲੈ ਲਵਾਂਗੇ ਇਕੱਠੇ। ਇਹਨਾਂ ਨੂੰ ਆਪਾਂ ਇੱਕ ਤਰ੍ਹਾਂ ਇੱਕ ਵਾਰੀ ਇਸ ਤਰ੍ਹਾਂ ਬਣਾ ਲਵਾਂਗੇ। ਹੁਣ ਆਪਾਂ ਆਹ ਦੋ ਕੁੰਡੇ ਬਣਾਉਣੇ ਆ। ਹੁਣ ਆਪਾਂ ਭਾਵੇਂ ਆਹ ਕੁੰਡਾ ਨਾ ਤਾਰੀਏ, ਤੇ ਹੁਣ ਆਪਾਂ ਇਹਨਾਂ ਦੋ ਕੁੰਡਿਆਂ ਨੂੰ ਫਿਰ ਬਣਾ ਲਵਾਂਗੇ। ਹੁਣ ਆਪਾਂ ਤਿੰਨੇ ਇਕੱਠੇ ਛੱਡ ਦੇਵਾਂਗੇ। ਦੋ ਕੁੰਡੇ ਫਿਰ ਇਸ ਤਰ੍ਹਾਂ ਬਣਾ ਲਵਾਂਗੇ, ਇਸ ਤਰ੍ਹਾਂ ਸਿਲਾਈ ਪਾਉਣੀ ਆ, ਬਣਾ ਲਵਾਂਗੇ। ਧਾਗਾ ਆਪਣੇ ਵੱਲ ਕਰਾਂਗੇ। ਆਹ ਕੁੰਡਾ ਜਿਹੜਾ ਵਲ ਪਾਇਆ, ਦੋ ਕੁੰਡੇ ਆਹ, ਇਹਨਾਂ ਤਿੰਨਾਂ ਨੂੰ ਆਪਾਂ ਇੱਕ ਵਾਰੀ ਇਕੱਠੇ ਬਣਾ ਲੈਣਾ। ਫਿਰ ਆਹ ਦੋ ਕੁੰਡੇ ਆ ਜਿਹੜੇ ਇਹਨਾਂ ਨੂੰ ਬਣਾ ਲੈਣਾ। ਹੁਣ ਆਪਾਂ ਆਹ ਕੁੰਡਾ ਨਾਲ ਨਹੀਂ ਲੈਣਾ। ਹੁਣ ਆਪਾਂ ਇਹਨਾਂ ਤਿੰਨਾਂ ਨੂੰ ਇਸ ਤਰ੍ਹਾਂ ਤਾਰ ਦੇਣਾ। ਦੋ ਕੁੰਡੇ ਸਿੱਧੇ ਇਸ ਤਰ੍ਹਾਂ ਬਣਾ ਲੈਣੇ ਆਪਾਂ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਇਕੱਠੇ ਬਣਾਵਾਂਗੇ, ਫਿਰ ਦੋ ਕੁੰਡੇ ਫਿਰ ਇੱਕ ਵਾਰੀ ਬਣਾ ਦੇਵਾਂਗੇ।
ਆਪਾਂ ਇਸ ਤਰ੍ਹਾਂ ਵੀ ਬਣਾ ਸਕਦੇ ਹਾਂ ਕਿ ਤਿੰਨ ਕੁੰਡੇ ਆਪਾਂ ਇਕੱਠੇ ਬਣਾ ਲਏ ਬਣਾ ਲਏ ਤਾਂ ਆਪਾਂ ਲਾਸਟ ਵਾਲਾ ਕੁੰਡਾ ਪਹਿਲਾਂ ਛੱਡ ਦਈਏ, ਫਿਰ ਆ ਦੋ ਕੁੰਡੇ ਸੌਖੇ ਬਣ ਜਾਂਦੇ ਆ। ਦੇਖੋ ਜੀ, ਇਹਨਾਂ ਨੂੰ ਇਸ ਤਰ੍ਹਾਂ ਸਿਲਾਈ ਤੇ ਲੈ ਲਵਾਂਗੇ। ਇੱਕ ਵਾਰੀ ਬਣਾ ਲਿਆ ਆਪਾਂ ਤੇ ਇਹਨੂੰ ਛੱਡ ਦੇਵਾਂਗੇ। ਦੋ ਕੁੰਡੇ ਇਸ ਤਰ੍ਹਾਂ ਬਣਾ ਲਾਂਗੇ, ਦੋ ਕੁੰਡੇ ਸਿੱਧੇ। ਆਉਂਦੀ ਜਾਂਦੀ ਸਿਲਾਈ ਦੋਨਾਂ ਪਾਸੇ ਤੋਂ ਇਹ ਡਿਜ਼ਾਈਨ ਬਣਦਾ ਜੀ। ਉਲਟੀ ਸਾਈਡ ਆਪਾਂ ਇਹ ਆਹ ਕੁੰਡੇ ਇਸ ਤਰ੍ਹਾਂ ਜਿਵੇਂ ਆਪਾਂ ਆਮ ਬਣਾਉਂਦੇ ਉਸੇ ਤਰ੍ਹਾਂ ਹੀ ਬਣਾ ਲੈਣੇ। ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਆਪਾਂ ਸਿਲਾਈ ਤੇ ਲਵਾਂਗੇ, ਇੱਕ ਵਾਰ ਬਣਾ ਲਏ, ਦੋ ਕੁੰਡੇ ਆਪਾਂ ਇਕੱਠੇ ਫੇਰ ਬਣਾ ਲਵਾਂਗੇ। ਦੋ ਕੁੰਡੇ ਸਿੰਪਲ ਬਣਾਏ, ਫਿਰ ਆ ਤਿੰਨ ਕੁੰਡੇ ਲਵਾਂਗੇ, ਇੱਕ ਵਾਰ ਬਣਾ ਲਏ, ਇਹਨੂੰ ਛੱਡ ਕੇ ਇਸ ਕੁੰਡੇ ਨੂੰ ਦੋ ਕੁੰਡੇ ਫਿਰ ਇੱਕ ਵਾਰੀ ਬਣਾ ਲਏ। ਤਿੰਨ ਕੁੰਡੇ ਆਪਣੇ ਕੋਲ ਹੈਗੇ ਆ, ਇਹ ਤਿੰਨਾਂ ਤੋਂ ਆਪਾਂ ਤਿੰਨ ਹੀ ਫੇਰ ਬਣਾ ਲੈਣੇ ਆ। ਇੱਕ ਵਾਰੀ ਤਿੰਨ ਇਕੱਠੇ ਬਣਾ ਲੈਣੇ ਆ, ਇੱਕ ਵਾਰੀ ਦੋ ਕੁੰਡੇ ਬਣਾ ਲੈਣੇ ਆ ਇਕੱਠੇ। ਇਸ ਤਰ੍ਹਾਂ ਕਰਕੇ ਆਪਣੇ ਕੋਲੇ ਤਿੰਨ ਕੁੰਡੇ ਆਪਣੇ ਪੂਰੇ ਹੋ ਜਾਣਗੇ। ਮੈਂ ਕਈ ਵਾਰੀ ਵਲ ਪਾਉਣਾ ਭੁੱਲ ਜਾਂਦੀ ਹਾਂ, ਤੁਸੀਂ ਨਾ ਭੁੱਲ ਜਿਓ ਜੀ। ਦੇਖੋ ਜੀ, ਇਸ ਤਰ੍ਹਾਂ ਬਣਿਆ ਡਿਜ਼ਾਈਨ ਇਹ ਆਪਣਾ। ਤੇ ਆਪਾਂ ਥੋੜ੍ਹਾ ਜਿਹਾ ਹੋਰ ਦਿਖਾਉਂਦੇ ਤੁਹਾਨੂੰ ਬਣਿਆ ਹੋਇਆ। ਦੇਖੋ ਜੀ, ਇਸ ਤਰ੍ਹਾਂ ਬਣਦਾ ਹੈ। ਦੇਖੋ ਕਿੰਨਾ ਸੋਹਣਾ ਬਣਿਆ। ਜੇ ਬਾਰਡਰ ਬਣਾਉਣਾ ਚਾਹੁੰਦੇ ਬਾਰਡਰ ਬਣਾ ਲਓ, ਤੇ ਜੇ ਆਪਾਂ ਜਿਵੇਂ ਸਕੀਵੀਆਂ ਬਣਾਉਂਦੇ ਤਾਂ ਸਕੀਵੀ ਤੇ ਤਾਂ ਸਾਰੀ ਤੇ ਹੀ ਬਹੁਤ ਸੋਹਣਾ ਲੱਗੂਗਾ ਜੀ। ਜਿਵੇਂ ਤੁਹਾਡਾ ਚਿੱਤ ਮੰਨਦਾ ਤੁਸੀਂ ਉਸੇ ਤਰ੍ਹਾਂ ਇਸ ਡਿਜ਼ਾਈਨ ਨੂੰ ਪਾ ਸਕਦੇ ਹੋ। ਡਿਜ਼ਾਈਨ ਬਹੁਤ ਸੋਹਣਾ ਜੀ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਆਪਦਾ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ ਨਾਲ। ਵੀਡੀਓ ਦੇਖਣ ਲਈ ਫਿਰ ਤੋਂ ਬਹੁਤ ਬਹੁਤ ਧੰਨਵਾਦ ਜੀ।